ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਚੜ੍ਹਦੀ ਕਲਾ ਜੀ, ਕਿਰਪਾ ਮਾਲਕ ਦੀ।
ਹੋਰ ਬਾਈ ਜੀ ਕਿੱਦਾਂ? ਸਭ ਠੀਕ ਠਾਕ ਹੈ? ਵਪਾਰ ਕਰਦੇ?
ਵਪਾਰ ਨੇ ਆਪਾਂ ਨਾ ਵਪਾਰ ਤਾਂ ਕਰਦੇ ਸੀ ਪਹਿਲਾਂ, ਤੇ ਹੁਣ ਨਾ ਆਪਾਂ ਡੇਅਰੀ ਸੀ ਆਪਣਾ, ਇਸੇ ਫਾਰਮ ਹੀ ਦੁੱਧ ਦਾ ਕੰਮ ਕਰਦੇ ਸੀ।
ਹਾਂਜੀ ਹਾਂਜੀ ਹਾਂਜੀ।
ਥੋੜਾ ਮੈਂ ਜੌਬ ਕਰਦਾ, ਬੰਦੇ ਬੰਦੇ ਖਰਾਬ ਕਰਦੇ ਤੇ ਇਹ ਕਰਕੇ ਨਾ ਕੰਮ ਛੱਡਤਾ, ਸਾਰੇ ਵੇਚਦੇ ਆ।
ਸਾਰੇ ਵੇਚਦੇ ਆ। ਹਾਂਜੀ।
ਆ ਦੋ ਨਗ ਰਹਿ ਗਏ ਆ, ਤੁਸੀਂ ਅੱਜ ਆਏ ਸੀ ਤੇ ਮੈਂ ਕਿਹਾ ਚੱਲ ਵੀਡੀਓ ਪਾ ਦਿੰਦੇ ਹਨਾ।
ਚਲੋ ਦੋਵੇਂ ਆਪਣਾ ਸੂਈਆਂ ਦੋਵੇਂ।
ਹਾਂ ਦੋਵੇਂ ਇਹ ਸੂਈਆਂ ਵਾ। ਆਹ ਵੱਛੀ ਪਹਿਲਣ ਸੂਈ ਸੀ ਦੋ ਦੰਦ, ਹੁਣ ਇਹ ਸਾਢੇ ਛੇ ਮਹੀਨੇ ਦੀ ਗੱਭਣ, ਹਾਂ ਨੌ ਦਸ ਕਿਲੋ ਦੁੱਧ ਆ।
ਹਾਂਜੀ। ਅੱਛਾ, ਸਾਢੇ ਛੇ ਮਹੀਨੇ ਗੱਭਣ। ਤੇ ਬਾਈ ਜੀ ਇਹਦੇ ਤਾਜੀ ਕਿੰਨੇ ਕੀਤੇ ਨੇ?
ਤਾਜੀ ਨੇ ਸਾਢੇ ਕੁ ਬਾਈ ਕਿਲੋ ਪਹਿਲਾਂ ਨੇ ਦਿੱਤਾ ਸੀ, ਸਾਢੇ ਬਾਈ ਕਿਲੋ ਕੱਟ ਕੱਟ ਕੇ।
ਸਾਢੇ ਬਾਈ ਕਿਲੋ। ਚੰਗੇ ਰਿਕਾਰਡ ਵਾਲੀ ਬੈਠ ਹੈ ਨਾ ਜੀ। ਤੇ ਖੋਲੀ ਫਿਰ?
ਹਾਂ ਤੇ ਪਰ ਇਹ ਇਹਦਾ ਇਹ ਆ ਵੀ ਮਸ਼ੀਨ ਦੀ ਲੱਗੀ, ਮਸ਼ੀਨ ਤੇ ਚਵਾਈ ਕਰਾਉਂਦੀ ਹੈ, ਮਤਲਬ ਅਸੀਂ ਨਹੀਂ ਕਦੀ ਹੱਥ ਨਾਲ ਕੀਤੀ, ਦੋ ਚਾਰ ਦਿਨ ਬਾਅਦ ਕਰਾਉਣ ਲੱਗ ਪਏ, ਪਰ ਅਸੀਂ ਮਸ਼ੀਨ ਤੇ ਚੋਨੇ, ਅਸੀਂ ਮਸ਼ੀਨ ਤੇ ਚਵਾਈ ਕਰ।
ਹੱਥ ਨਾਲ ਨਹੀਂ ਹੋਣੀ। ਠੀਕ ਆ। ਹਾਂਜੀ ਹਾਂਜੀ। ਤੁਸੀਂ ਮਸ਼ੀਨ ਤੇ ਚੁਆਈ ਕਰਦੇ। ਤੇ ਖੋਲੋ ਬਾਈ ਜੀ ਫਿਰ ਇਹਨੂੰ ਵਿਖਾਈਏ ਜੀ। ਚੁਆ ਚੁਆ ਵਧੀਆ।
ਪੂਰੇ ਸਾਢੇ ਛੇ ਮਹੀਨੇ ਦੀ ਗੱਭਣ, ਚਵਾ ਵਧੀਆ ਬਿਲਕੁਲ, ਦੁੱਧ ਨੌ ਕਿਲੋ ਪੱਕਾ, ਦਸ ਕਿਲੋ।
ਬਸ ਲੋ ਲੋ ਜੀ, ਦੇਖੋ ਕਰਾਂ ਦੇ। ਬਸ ਠੀਕ ਆ। ਇਧਰ ਇਧਰ ਤੋਰੋ, ਇਧਰ ਮਾੜਾ ਮੂੰਹ ਮਾ ਦਿਖਾਓ ਚੰਗੀ ਤਰ੍ਹਾਂ। ਵਾਹ, ਨਸਲਾ ਬੈਠ ਤੇ ਪੂਰੀ ਜੀ।
ਮੂੰਹ ਦੀ ਵਿਖਾ ਲਓ, ਬਹੁਤ ਬਰੀਡ ਆ, ਪਰਾਂ ਤੋੜ ਪਰਾਂ, ਐਂਡ ਵਾਲੀ ਬਰੀਡ ਆ ਜਰਸੀ ਚ।
ਦੇਖੋ ਲੰਮੀ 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 ਤਰ੍ਹਾਂ ਲੰਮੀ ਤਰ੍ਹਾਂ। ਹਾਂ ਬਿਲਕੁਲ ਜੀ, ਨਾਲੇ ਵੱਡੀ ਪੂਰੀ ਜਰਸੀ, ਛੋਟੇ ਕੱਦ ਦੀ ਪੂਰੀ ਵੱਡੀ ਜਰਸੀ ਹੈ ਜੀ। ਆ ਜਾਓ ਹੁਣ ਲਿਆਓ ਕਰਾਂ ਜੀ, ਹੁਣ ਵਿਖਾਓ ਮੂੰਹ ਮਾ। ਸੀ ਆ ਫੜੋ, ਆ ਫੜੋ ਬਾਈ ਜੀ, ਆ ਫੜੋ,
ਮੈਂ ਜਾਦੀ ਨਾ ਘੋਟੇ ਜਿੰਨੀ ਜਿਆਦੀ ਨਾ ਖਿੱਚ ਲੈ ਲੈ ਕੋਈ ਨਹੀਂ, ਕਦੀ ਬਾਹਰ ਨਹੀਂ ਨਾ ਕੱਢੀਆਂ ਅੰਦਰ।
ਲਿਆ ਧਿਆਨ ਐ। ਮੈਂ ਹਾਂ ਹਾਂ ਤਾਂ ਹੀ ਤਾਂ ਹੀ।
ਮੂੰਹ ਮਾ ਵਿਖਾ ਦੇ ਚੰਗੀ।
ਇੱਕ ਮਿੰਟ ਇੱਕ ਮਿੰਟ, ਬਸ ਠੀਕ ਹੈ।
ਉਧਰੋਂ ਐਨੂੰ ਲਿਆਉਣਾ।
ਮੈਂ ਨਾ ਬੰਦਾ ਵੀ ਨਾਲ ਹੀ ਜਾਂਦੀ ਏ ਹੈਂ।
ਬੰਦਾ ਜਾਣ ਤੋਂ ਨਾਲ ਹੀ ਇਹ ਫ੍ਰੀ ਨਾਲ,
ਨਹੀਂ ਇਹ ਵੀ ਜਾਣ ਦੀ ਕੋਈ ਆ ਜਾ ਵੀ, ਆ ਜਾ ਆ ਜਾ ਹਨਾ, ਜਾਣ ਦੋ ਹੈਗਾ ਇਹਦੀ ਗੱਲ ਕਰ। ਚਲੋ ਲੈ ਚਲੋ।
ਇਹਨਾਂ ਦੋਵਾਂ ਵੜਾਂ ਦਾ ਕਰਕੇ ਵੀ ਬੱਜਾ ਮੇਰੇ ਕੋਲੇ।
ਬਸ ਠੀਕ ਹੈ।
ਲੈ ਬੰਦ ਬੰਦ ਬੰਦ, ਬਾਹਰ ਨਹੀਂ ਕੱਢੀਆਂ, ਕਾਲੀਆਂ ਪਈਆਂ।
ਚਲੋ ਬੰਦ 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 ਬਸ ਰਹਿ ਦੋ।
ਬੰਦ ਬੰਦ।
ਤੇ ਬਾਜੀ ਫਿਰ ਇਹਦੀ ਕੀਮਤ
ਕੀਮਤ ਇਹਦੀ ਜਾਇਜ਼ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ
ਹਾਂਜੀ।
ਕਰ ਦਿਓ ਫਿਰ ਜਾਇਜ਼ ਹੈ।
ਨਹੀਂ ਬਿਲਕੁਲ ਜਾਇਜ਼, ਹਾਂ ਨਾ ਪਚਵੰਜਾ ਦੀ ਬਿਲਕੁਲ, ਹਾਂ ਛੋਟੀ ਹੋਣੀ ਇਹਦੇ ਦੇ ਹੀ ਦੇਣੀ ਆਪਾਂ ਜਿਹੜੀ, ਉਹੀ ਪੈਸੇ ਮੰਗੇ ਆ।
ਹਾਂ ਨਹੀਂ ਚਲੋ ਠੀਕ ਹੈ, ਕਰਦੇ ਮੌਕੇ ਤੇ ਕਰਦੇ ਨੇ।
ਮੈਂ ਇੱਕ ਲੱਖ ਤੇ ਪੰਜ ਹਜ਼ਾਰ ਦੀ ਵੱਛੀ ਲਈ ਸੀ ਆਪ, ਤੇ ਉਹਦੇ ਇਹਦੀ ਵੀਡੀਓ ਪਈ YouTube ਤੇ, ਆਪਣਾ ਲੋਹੇ ਖੇੜੇ ਵਾਲਾ ਪ੍ਰਦੀਪ ਨਹੀਂ ਮੁੰਡਾ, ਉਹਦੇ ਤੋਂ ਲਿਆਂਦੀ ਬਰਨਾਲਿਓਂ, ਠੀਕ ਹੈ, ਸਿੱਧਕ ਡੇਅਰੀ ਫਾਰਮ ਵਾਲਾ ਉਹਦੀਆਂ ਵੀਡੀਓ ਪਾਉਂਦਾ।
ਠੀਕ ਆ। ਹਾਂਜੀ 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 ਹਾਂਜੀ। ਅੱਛਾ, ਉਹਨਾਂ ਤੋਂ ਲੈ ਕੇ ਆਏ, ਠੀਕ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਚਲੋ ਤੇ ਅੱਛਾ
ਆ ਵੀ ਵੱਛੀਆਂ ਜੋੜਾ ਹੀ ਲਈ।
ਆ ਵੀ ਖੋਲੀਏ।
ਹਾਂ ਇਹ ਖੋਲੋ। ਦੁੱਧ ਕਿੰਨਾ ਜੀ?
ਉਹਦੇ ਥੱਲੇ ਦੁੱਧ ਹੈਗਾ ਜੀ ਗਿਆਰਾਂ ਕਿਲੋ, ਤੇ ਉਹ ਚੈੱਕ ਕਰਾਉਣ ਵਾਲੀ ਹੈਗੀ ਗੱਭਣ, ਦੋ ਢਾਈਆਂ ਮਹੀਨੇ ਦੇ ਵਿੱਚ ਆ, ਚੈੱਕ ਕਰਾ ਦਿਆਂਗੇ, ਚੈੱਕ ਕਰਾਉਣ ਵਾਲੀ।
ਹਾਂਜੀ। ਅੱਛਾ, ਚੈੱਕ ਕਰਨ ਵਾਲੀ ਆ। ਠੀਕ ਆ। ਚਲੋ ਕੋਈ ਨਹੀਂ, ਇਹ ਵੀ ਤੋਰੋ। ਲਓ ਜੀ, ਦੁੱਧ ਕਿੰਨਾ ਥੱਲੇ ਦੇ?
ਦੁੱਧ ਬਾਰਾਂ ਕਿਲੋ ਹੈਗਾ ਜੀ।
ਬਾਰਾਂ ਕਿਲੋ ਪੱਕਾ ਦੁੱਧ ਹੈਗਾ ਨਾ ਜੀ। ਵਾਹ, ਆ ਜਾਓ ਜੀ, ਆ ਜਾਓ।
ਆ ਜਾਓ, ਆ ਜਾਓ।
ਠੰਡੀ ਧੀਰੀ ਵਛੀ ਆ।
ਬੰਦਾ ਨਾਲ ਦੇ ਦੱਸ ਬੰਦਾ ਨਾਲ ਦੇ।
ਬੰਦੇ
ਇਹ ਮੁੰਡਾ ਵੀ ਨਾਲ ਦੇਣਾ, ਵੈੜਾ ਤਾਂ ਨਾਲ ਹੀ ਜਾਊ, ਜਿਹੜਾ ਵੈੜਾ ਖਰੂਗਾ ਉਹਨੂੰ ਨਾਲ ਹੀ ਦੇ ਦੇਣਾ ਸਾਂਭਣਾ, ਕਿਉਂਕਿ ਇਹਦੇ ਤੋਂ ਬਿਨਾਂ ਰਹਿੰਦੀਆਂ ਨਹੀਂ ਇਹ।
ਬਸ ਠੀਕ ਆ ਫਿਰ। ਨਹੀਂ, ਫਿਰ ਤਾਂ ਚਲੋ ਵਧੀਆ, ਫਿਰ ਬੰਦੇ ਬਹੁਤ ਲੋੜ ਆ।
ਇਹ ਤੋਂ ਬਿਨਾਂ ਇਹ ਕਹਿੰਦਾ ਜੀ ਨਹੀਂ ਲੱਗਣਾ ਇਹਨਾਂ ਦਾ।
ਕਿਹੜਾ ਪਿੰਡ ਬਾਈ ਦਾ?
ਇਹਦਾ ਪਿੰਡ ਇਹੋ ਹੀ ਹੈ, ਜਿੱਥੇ ਮਰਜ਼ੀ ਲੈ ਜਾਓ ਰਹਿ ਪੈਂਦਾ ਜਾ ਕੇ, ਜਿੱਥੇ ਮਰਜ਼ੀ ਲੈ ਜਾਓ।
ਚਲੋ।
ਇਹਨੂੰ ਦੋ ਪੈਗ ਸਵੇਰੇ ਸਮਾਨ ਤੇ ਸ਼ਾਮੀ ਸਮਾਨ।
ਉਹ ਉਹਦਾ ਕੋਈ ਨਹੀਂ, ਸਭ ਮਿਲ ਜੂ ਜਿਹੜਾ ਲੈ ਕੇ ਜਾਊਗਾ। ਹਾਂਜੀ, ਇਹਦਾ ਮੁੱਲ
ਇੱਕ ਇੱਕ ਤਿੰਨ ਛੋਟੀਆਂ ਵੱਛੀਆਂ ਵਿਖਾ ਦਿਓ। ਉਹਦਾ ਮੁੱਲ ਉਹ ਦੇ ਦਾਂਗੇ ਜੀ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਦੇ।
ਹਾਂ ਨਾ,
ਚਲੋ ਆ ਜਾਓ, ਲਿਆਓ। ਬੱਚੀਆਂ ਤਾਂ ਕਿੰਨੀਆਂ? ਦੋ ਹੈ ਜੀ?
ਤਿੰਨ ਆ ਵੱਛੀਆਂ, ਇਹਨਾਂ ਦੀਆਂ ਮਾਵਾਂ ਵੇਚਤੀਆਂ ਸੀ, ਬੜਾ ਗੱਭਣਾ ਸੀ, ਉਹ ਵੱਛੀਆਂ ਵੇਚੀਆਂ।
ਤਿੰਨ ਬੱਚੀਆਂ। ਹਾਂਜੀ, ਬਾਈ ਨੇ ਸਾਰੀ ਡੈਰੀ ਵਿਹਲੀ ਕਰਤੀ ਹੈ ਜੀ। ਲੇਬਰ ਦਾ ਵੇਲੋ ਆ ਬੁਰਾ ਹਾਲ ਆ, ਠੀਕ ਹੈ ਨਾ? ਬਾਕੀ ਬਾਈ ਜੀ ਇੰਨੇ ਗੱਲ ਆ, ਜਿੰਨੇ ਦਾ ਆਪ ਨਹੀਂ ਨਾ ਵਿੱਚ, ਉਹਨਾਂ ਨੇ ਉਹਨਾਂ ਦਾ ਕੋਈ ਚੱਕਰ ਨਹੀਂ।
ਨਹੀਂ, ਉਹ ਫਿਰ ਡਿਊਟੀ ਦਾ ਕੰਮ ਨਹੀਂ ਕਰਨਾ।
ਇੱਕ ਮਿੰਟ ਬਾਹਰ ਕਰ ਦੇ।
ਇਹ ਕਿੰਨੇ ਕਿੰਨੇ ਟਾਈਮ ਦੀ ਹੋ ਗਈ ਜੀ?
ਆਹ ਵੱਛੀ ਸੱਤਾਂ ਮਹੀਨਿਆਂ ਦੀ ਆ।
ਹਾਂਜੀ,
ਇਹਦਾ ਮੈਨੂੰ ਇਹਦਾ ਰਿਕਾਰਡ ਪਤਾ, ਉਹਨਾਂ ਦਾ ਨਹੀਂ ਪਤਾ।
ਅੱਛਾ,
ਇਹਦਾ ਰਿਕਾਰਡ, ਇਹ ਪਾਈਪਰ ਬੋਲਦੀ ਵੱਛੀ ਬਹੁਤ ਜ਼ਿਆਦਾ ਚੰਗੀ ਪਾਈਪਰ ਦੀ, ਪਾਈਪਰ ਦੀ ਬਹੁਤ ਬਹੁਤ ਚੰਗੀ ਝੋਲੀ ਝਾਲੀ।
ਕਿਹੜਾ ਜੀ? ਪਾਈਪਰ ਦੀ। ਇਹਦਾ ਮੁੱਲ
ਇਹ ਤੇਰਾਂ ਹਜ਼ਾਰ ਰੁਪਏ ਦੀ ਦੇਣੀ।
ਤੇਰਾਂ ਹਜ਼ਾਰ ਦੀ ਦੇਣੀ ਹੈ, ਠੀਕ ਆ। ਤੇ ਬਾਈ ਜੀ ਇਹਦਾ ਇਹਨਾਂ ਦਾ ਇਹਨਾਂ ਦੋਵਾਂ ਦਾ?
ਆ ਆ ਮੇਰੀਆਂ ਚੰਗੀਆਂ ਗਾਵਾਂ ਜਿਹੜੀਆਂ ਮੈਂ ਵੇਚੀਆਂ, ਉਹਨਾਂ ਦੀ ਵੱਛੀ ਆ ਜਿਹੜੀ, ਆ ਵੀ ਅੱਠਾਂ ਮਹੀਨਿਆਂ ਦੀ ਆ, ਉਹ ਸੱਤਾਂ ਮਹੀਨਿਆਂ ਦੀ ਆ, ਉਹ ਸ਼ਾਹੀ ਵਾਲਾ, ਇਹ ਦਸ ਦਸ ਹਜ਼ਾਰ ਦੀ।
ਹਾਂਜੀ ਹਾਂਜੀ, ਇਹਨਾਂ ਦਾ ਮੁੱਲ ਦਸ ਦਸ ਹਜ਼ਾਰ ਦੀਆਂ।
ਹਾਂਜੀ, ਇਹੋ ਹੀ
ਬਸ ਆਹੀ ਪਸ਼ੂ ਆ। ਚਲੋ ਬੋਲੋ ਫਿਰ ਨੰਬਰ।
ਨੰਬਰ ਜੀ ਅਠੱਤਰ ਅਠਾਸੀ ਸਤੱਤਰ ਚੁਰੰਜਾ ਗਿਆਰਾਂ, ਹਾਂ, seven triple eight double seven five four double one, Jagjit Singh.
ਠੀਕ ਆ। ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।